ਮੇਰੇ ਵੱਲੋਂ ਮੇਰੇ ਸਰੋਤਿਆਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਲੋ ਜੀ, ਹਰ ਰੋਜ਼ ਦੀ ਤਰ੍ਹਾਂ ਅੱਜ ਫਿਰ ਤੁਹਾਡੇ ਸਾਹਮਣੇ ਇੱਕ ਘੋੜੀ ਲੈ ਕੇ ਹਾਜ਼ਰ ਹੋਈ ਹਾਂ। ਉਮੀਦ ਕਰਦੀ ਹਾਂ ਪਸੰਦ ਕਰੋਗੇ। ਲੋ ਜੀ, ਆਪਾਂ ਸ਼ੁਰੂ ਕਰਦੇ ਹਾਂ ਘੋੜੀ।
ਪੁੱਛਦੀ ਪੁਛੇਂਦੀ ਮਾਲਣ ਆਈ, ਸ਼ਾਦੀ ਵਾਲਾ ਘਰ ਕਿਹੜਾ ਈ ਓਏ। ਪੁੱਛਦੀ ਪੁਛੇਂਦੀ ਮਾਲਣ ਆਈ, ਸ਼ਾਦੀ ਵਾਲਾ ਘਰ ਕਿਹੜਾ ਈ ਓਏ। ਉੱਚੜੇ ਤੰਬੂ ਸਬਜ਼ ਕਨਾਤਾਂ, ਸ਼ਾਦੀ ਵਾਲਾ ਘਰ ਇਹੋ ਈ ਓਏ। ਉੱਚੜੇ ਤੰਬੂ ਸਬਜ਼ ਕਨਾਤਾਂ, ਸ਼ਾਦੀ ਵਾਲਾ ਘਰ ਇਹੋ ਈ ਓਏ। ਆ ਮੇਰੀ ਮਾਲਣ ਬੈਠ ਦਲੀਜੇ, ਕਰ ਸਿਹਰੇ ਦਾ ਮੁੱਲ ਈ ਓਏ। ਆ ਮੇਰੀ ਮਾਲਣ ਬੈਠ ਦਲੀਜੇ, ਕਰ ਸਿਹਰੇ ਦਾ ਮੁੱਲ ਈ ਓਏ। 1 ਲੱਖ ਸਿਹਰਾ ਚੰਬਾ, 2 ਲੱਖ ਮਰੂਆ, 3 ਲੱਖ ਸਿਹਰੇ ਦਾ ਮੁੱਲ ਈ ਓਏ। 1 ਲੱਖ ਚੰਬਾ, 2 ਲੱਖ ਮਰੂਆ, 3 ਲੱਖ ਸਿਹਰੇ ਦਾ ਮੁੱਲ ਈ ਓਏ। ਲੈ ਮੇਰੀ ਮਾਲਣ ਬੰਨ੍ਹ ਨੀ ਸਿਹਰਾ, ਬੰਨ੍ਹ ਨੀ ਲਾਲ ਜੀ ਦੇ ਮੱਥੇ ਤੇ। ਲੈ ਮੇਰੀ ਮਾਲਣ ਬੰਨ੍ਹ ਨੀ ਸਿਹਰਾ, ਬੰਨ੍ਹ ਨੀ ਲਾਲ ਜੀ ਦੇ ਮੱਥੇ ਤੇ। ਹਰਿਆ ਨੀ ਮਾਲਣ ਹਰਿਆ ਨੀ ਭੈਣੇ, ਹਰਿਆ ਤੇ ਭਾਗੀਂ ਭਰਿਆ ਈ ਓਏ। ਹਰਿਆ ਨੀ ਮਾਲਣ ਹਰਿਆ ਨੀ ਭੈਣੇ, ਹਰਿਆ ਤੇ ਭਾਗੀਂ ਭਰਿਆ ਈ ਓਏ। ਪੁੱਛਦੀ ਪੁਛੇਂਦੀ ਮਾਲਣ ਆਈ, ਸ਼ਾਦੀ ਵਾਲਾ ਘਰ ਕਿਹੜਾ ਈ ਓਏ। ਪੁੱਛਦੀ ਪੁਛੇਂਦੀ ਮਾਲਣ ਆਈ, ਸ਼ਾਦੀ ਵਾਲਾ ਘਰ ਕਿਹੜਾ ਈ ਓਏ। ਉੱਚੜੇ ਤੰਬੂ ਸਬਜ਼ ਕਨਾਤਾਂ, ਸ਼ਾਦੀ ਵਾਲਾ ਘਰ ਇਹੋ ਈ ਓਏ। ਉੱਚੜੇ ਤੰਬੂ ਸਬਜ਼ ਕਨਾਤਾਂ, ਸ਼ਾਦੀ ਵਾਲਾ ਘਰ ਇਹੋ ਈ ਓਏ।
ਆ ਮੇਰੀ ਮਾਲਣ ਬੈਠ ਦਹਿਲੀਜ਼ੇ, ਕਰ ਕਲਗੀ ਦਾ ਮੋਲੀ ਓਏ। ਆ ਮੇਰੀ ਮਾਲਣ ਬੈਠ ਦਹਿਲੀਜ਼ੇ, ਕਰ ਕਲਗੀ ਦਾ ਮੋਲੀ ਓਏ। 1 ਲੱਖ ਮੋਤੀ, 2 ਲੱਖ ਹੀਰੇ, 3 ਲੱਖ ਕਲਗੀ ਦਾ ਮੋਲੀ ਓਏ। 1 ਲੱਖ ਮੋਤੀ, 2 ਲੱਖ ਹੀਰੇ, 3 ਲੱਖ ਕਲਗੀ ਦਾ ਮੋਲੀ ਓਏ। ਲੈ ਮੇਰੀ ਮਾਲਣ ਲਾ ਦੇ ਕਲਗੀ, ਲਾ ਦੇ ਲਾਲ ਜੀ ਦੇ ਮੱਥੇ ਤੇ। ਲੈ ਮੇਰੀ ਮਾਲਣ ਲਾ ਦੇ ਕਲਗੀ, ਲਾ ਦੇ ਲਾਲ ਜੀ ਦੇ ਚੀਰੇ ਤੇ। ਹਰਿਆ ਨੀ ਮਾਲਣ ਹਰਿਆ ਨੀ ਭੈਣੇ, ਹਰਿਆ ਤੇ ਭਾਗੀਂ ਭਰਿਆ ਈ ਓਏ। ਹਰਿਆ ਨੀ ਮਾਲਣ ਹਰਿਆ ਨੀ ਭੈਣੇ, ਹਰਿਆ ਤੇ ਭਾਗੀਂ ਭਰਿਆ ਈ ਓਏ।